ਇਸ ਸਮੇਂ ਅਸੀਂ ਬਾਊਪੁਰ ਖੜੇ ਹਾਂ, ਸੁਲਤਾਨਪੁਰ ਦਾ ਇਲਾਕਾ ਜਿੱਥੇ ਪਿਛਲੇ ਤਕਰੀਬਨ ਵੀਹ ਤੋਂ ਪੱਚੀ ਦਿਨ ਹੋ ਗਏ ਹੜ੍ਹਾਂ ਦੇ ਵਿੱਚ ਘਿਰਿਆ ਹੋਇਆ। ਅੱਜ ਇਸ ਬੇੜੇ ਦੇ ਉੱਪਰ ਖੜੇ ਹਾਂ ਜਿਹਦੇ ਵਿੱਚ ਲੋਕ ਆਪਣੇ ਜਾਨਵਰਾਂ ਨੂੰ ਲੱਦ ਕੇ ਰੈਸਕਿਊ ਕਰ ਰਹੇ ਨੇ।
ਬਹੁਤ ਸਾਰੇ ਕਿਸਾਨ ਆ ਜਿਨ੍ਹਾਂ ਦੇ ਪਸ਼ੂ ਸੀ, ਉਹ ਪਾਣੀ ਦੇ ਵਿੱਚ ਖੜੋਣ ਦਾ ਕਰਕੇ ਬੈਠ ਸਕ ਪੈਂਦੇ ਸੀ ਤੇ ਬਿਮਾਰੀਆਂ ਲੱਗਣੀਆਂ ਸ਼ੁਰੂ ਹੋ ਗਈਆਂ, ਚਮੜੀ ਗਲਣੀ ਸ਼ੁਰੂ ਹੋ ਗਈ। ਅੱਜ ਅਸੀਂ ਮਜਬੂਰਨ ਆ ਜਿਹੜਾ ਵੱਡਾ ਸ਼ਿਪ ਜਿਹੜਾ ਲਿਆਂਦਾ ਵਾ, ਪਿਛਲੇ ਤੇਈ ਦੇ ਵਿੱਚ ਜਿਹੜਾ ਬਣਾਇਆ ਗਿਆ ਸੀ, ਤੇ ਉਸ ਸ਼ਿਪ ਨੂੰ ਤਿਆਰ ਫਿਰ ਦੁਬਾਰਾ ਪਾਣੀ ਦੇ ਵਿੱਚ ਉਤਾਰਿਆ ਵਾ ਤੇ ਇਹਦੇ ਰਾਹੀਂ ਜਿਹੜੇ ਪਸ਼ੂ ਜਿਹੜੇ ਘਰਾਂ ਦੇ ਵਿੱਚ ਫਸੇ ਸੀ, ਉਹਨਾਂ ਨੂੰ ਅਸੀਂ ਕੱਢਣਾ ਸ਼ੁਰੂ ਕਰ ਦਿੱਤਾ।
ਤੁਸੀਂ ਲਗਾਤਾਰ ਅੰਦਰ ਹਰੇਕ ਘਰ 'ਚ ਜਾਂਦੇ ਹੋ, ਕਿੰਨੇ ਕੁ ਲੋਕ ਜਿਹੜੇ ਅੰਦਰ ਨੇ ਉਹ ਬਾਹਰ ਆਉਣਾ ਚਾਹੁੰਦੇ, ਜਿਹੜੇ ਜਾਨਵਰ ਕਿੰਨੇ ਕੁ ਅੰਦਰ ਨੇ?
ਜਾਨਵਰ ਕਹਿ ਲਈਏ ਕਿ ਪੰਜਾਹ ਪਰਸੈਂਟ ਦੇ ਤਕਰੀਬਨ ਅੰਦਰ ਹੀ ਹੈ ਜੀ ਹਾਲੇ ਤੱਕ, ਤੇ ਜਿਹੜਾ ਲੋਕ ਆ ਜਿਹੜੇ ਉਹ ਅੱਸੀ ਪਰਸੈਂਟ ਅੰਦਰ ਆ ਜੀ।
ਉਹ ਤੁਸੀਂ ਵੇਖ ਲਓ, ਮੱਝ ਤਾਜ਼ੀ ਸੂਈ ਹੋਈ ਹੈ ਵੀ ਸਵੇਰੇ ਪਾਣੀ ਦੇ ਵਿੱਚ ਸੂਈ ਹੋਈ ਹੈ। ਕਿਤੇ ਡੰਗਰ ਜਾਣੀ ਕਿ ਪੈਰ ਰੱਖਣ ਨੂੰ ਸੁੱਕਾ ਥਾਂ ਨਹੀਂ ਕਿਤੇ ਬਚਿਆ।
ਹੁਣ ਕੀ ਲੱਗਦਾ ਪਾਣੀ ਵੱਧ ਰਿਹਾ ਘਟ ਰਿਹਾ?
ਹਾਂਜੀ, ਪਾਣੀ ਵੱਧਦਾ, ਲਗਾਤਾਰ ਪਾਣੀ ਵੱਧਦਾ ਜਾਂ ਘਟਦਾ ਨਹੀਂ ਪਾਣੀ। ਲਗਾਤਾਰ ਇੱਕ ਵਾਰੀ ਜੇ ਦੋ ਇੰਚ ਲੈਂਦਾ ਤੇ ਫਿਰ ਅੱਧਾ ਫੁੱਟ ਵੱਧ ਜਾਂਦਾ। ਜਿਨ੍ਹਾਂ ਦੇ ਥੋੜ੍ਹੇ ਬੜੇ ਉੱਪਰ ਘਰ ਆ, ਲੋਕਾਂ ਸਮਾਨ ਸਮੂਨ ਆਪਣਾ ਬਹੁਤ ਇਕੱਠਾ ਕੀਤਾ, ਉਹ ਛੱਡਣ ਨੂੰ ਨਹੀਂ ਜੀਅ ਕਰਦਾ ਲੋਕਾਂ ਦਾ ਘਰ। ਇਸ ਕਰਕੇ ਨਾ ਕਈ ਨਹੀਂ ਆਉਣਾ ਚਾਹੁੰਦੇ। ਜਿਨ੍ਹਾਂ ਦੀ ਮਜਬੂਰੀ ਬਣ ਜਾਂਦੀ, ਜਿਵੇਂ ਡੰਗਰ ਪਾਣੀ 'ਚ ਆ, ਉਹਨਾਂ ਨੂੰ ਫਿਰ ਮਜਬੂਰੀ ਖਾਤਰ ਆਉਣਾ ਪੈਂਦਾ ਹੈ।
ਪੰਜਾਬ ਦੇ ਵਿੱਚ ਹੜ੍ਹਾਂ ਦੇ ਹਾਲਾਤ ਲਗਾਤਾਰ ਬਦ ਤੋਂ ਬੱਤਰ ਹੁੰਦੇ ਜਾ ਰਹੇ ਨੇ। ਕਈ ਜ਼ਿਲ੍ਹਿਆਂ ਦੇ ਵਿੱਚ ਹੜ੍ਹ ਆਏ ਨੇ ਔਰ ਇਸ ਸਮੇਂ ਅਸੀਂ ਬਾਊਪੁਰ ਖੜੇ ਹਾਂ, ਸੁਲਤਾਨਪੁਰ ਦਾ ਇਲਾਕਾ ਜਿੱਥੇ ਪਿਛਲੇ ਤਕਰੀਬਨ ਵੀਹ ਤੋਂ ਪੱਚੀ ਦਿਨ ਹੋ ਗਏ ਹੜ੍ਹਾਂ ਦੇ ਵਿੱਚ ਘਿਰਿਆ ਹੋਇਆ। ਅੱਜ ਇਸ ਬੇੜੇ ਦੇ ਉੱਪਰ ਖੜੇ ਹਾਂ ਜਿਹਦੇ ਵਿੱਚ ਲੋਕ ਆਪਣੇ ਜਾਨਵਰਾਂ ਨੂੰ ਲੱਦ ਕੇ ਰੈਸਕਿਊ ਕਰ ਰਹੇ ਨੇ। ਕੀ ਵਜ੍ਹਾ ਹੈ? ਕਿਉਂਕਿ ਪਿਛਲੇ ਕਈ ਦਿਨਾਂ ਤੋਂ ਇਹ ਲੋਕ ਜਿਹੜੇ ਆਪਣੇ ਜਾਨ ਦੇ ਨਾਲ ਵਿੱਚ ਹੀ ਘਰਾਂ ਦੇ ਵਿੱਚ ਰੁਕੇ ਹੋਏ ਸੀਗੇ। ਗੱਲ ਕਰ ਲੈਂਦੇ, ਪਰਮਜੀਤ ਹੁਣੀ ਸਾਡੇ ਨਾਲ ਨੇ। ਸਭ ਤੋਂ ਪਹਿਲਾਂ ਪਰਮਜੀਤ ਭਾਜੀ, ਕੀ ਵਜ੍ਹਾ ਬਣ ਗਈ ਕਿ ਹੁਣ ਆ ਕੇ ਤੁਹਾਨੂੰ ਵੀਹ ਦਿਨਾਂ ਬਾਅਦ ਜਿਹੜੇ ਜਾਨਵਰ ਬਾਹਰ ਕੱਢਣੇ ਪੈ ਰਹੇ ਆ?
ਵਜ੍ਹਾ ਜੀ ਆਪ ਜੀ ਬੜਾ ਲਗਾਤਾਰ ਤੁਸੀਂ ਦਿਖਾ ਰਹੇ ਜੇ ਤੇ ਇੱਕ ਮਹੀਨੇ ਤੋਂ ਆਪਾਂ ਪ੍ਰਸ਼ਾਸਨ ਅੱਗੇ, ਸਰਕਾਰਾਂ ਅੱਗੇ, ਸਰਕਾਰ ਅੱਗੇ ਦੁਬਾਰਾ ਫਰਿਆਦ ਕਰਦੇ ਸੀ ਵੀ ਜਿਹੜਾ ਪਾਣੀ ਰਿਲੀਵ ਕੀਤਾ ਜਾਵੇ, ਪਰ ਪਾਣੀ ਉਦੋਂ ਸਹੀ ਤਰੀਕੇ ਨਾਲ ਨਹੀਂ ਰਿਲੀਵ ਹੋਇਆ। ਤੇ ਅੱਜ ਜਿਹੜਾ ਵਾ ਉਹ ਜਿੱਥੇ ਸਾਡਾ ਫਸਲਾਂ ਮਾਰੀਆਂ ਗਈਆਂ, ਵੱਡੇ ਪੱਧਰ ਤੇ ਨੁਕਸਾਨ ਹੋ ਗਿਆ ਸੀ, ਤੇ ਹੁਣ ਜਿਹਨੂੰ ਕਹਿ ਲੈਂਦੇ ਪਸ਼ੂ ਧਨ, ਹੁਣ ਪਸ਼ੂ ਧਨ ਵੀ ਜਿਹੜਾ ਉਹ ਬਹੁਤ ਬੁਰੇ ਹਾਲਤ ਦੇ ਵਿੱਚ ਸੀ, ਜਾਣੀ ਕਿ ਉਹਨਾਂ ਨੂੰ ਬਿਮਾਰੀਆਂ ਲੱਗ ਗਈਆਂ ਸੀ, ਜਿਹੜੇ ਉਹਨਾਂ ਦੇ ਪੈਰ ਗਲ ਗਏ ਸੀ ਪਾਣੀ ਦਾ ਪਾਣੀ ਵਿੱਚ ਖੜ ਖੜ ਕੇ। ਤੇ ਜਦੋਂ ਹੁਣ ਕਿਸਾਨਾਂ ਦੀ ਬੇਵਸੀ ਹੋ ਗਈ ਕਿ ਅੱਗੇ ਕਦੀ ਪਾਣੀ ਇੰਨੀ ਦੇਰ ਨਹੀਂ ਰਿਹਾ, ਤੇ ਕਿਸਾਨਾਂ ਨੇ ਸੋਚਿਆ ਵੀ ਘਰ ਉੱਚਾ ਵਾ, ਪਰ ਫਿਰ ਪਾਣੀ ਜ਼ਿਆਦਾ ਦੁਬਾਰਾ ਚੜ੍ਹਨ ਦੇ ਨਾਲ ਬਹੁਤ ਸਾਰੇ ਕਿਸਾਨ ਆ ਜਿਨ੍ਹਾਂ ਦੇ ਪਸ਼ੂ ਸੀ ਉਹ ਪਾਣੀ ਦੇ ਵਿੱਚ ਖੜੋਣ ਦਾ ਕਰਕੇ ਬੈਠ ਸਕ ਬਹਿੰਦੇ ਸੀ ਤੇ ਬਿਮਾਰੀਆਂ ਲੱਗਣੀਆਂ ਸ਼ੁਰੂ ਹੋ ਗਈਆਂ, ਚਮੜੀ ਗਲਣੀ ਸ਼ੁਰੂ ਹੋ ਗਈ। ਤੇ ਅੱਜ ਅਸੀਂ ਮਜਬੂਰਨ ਆ ਜਿਹੜਾ ਵੱਡਾ ਸ਼ਿਪ ਜਿਹੜਾ ਲਿਆਂਦਾ ਵਾ ਪਿਛਲੇ ਤੇਈ ਦੇ ਵਿੱਚ ਜਿਹੜਾ ਬਣਾਇਆ ਗਿਆ ਸੀ, ਤੇ ਉਸ ਸ਼ਿਪ ਨੂੰ ਤਿਆਰ ਫਿਰ ਦੁਬਾਰਾ ਪਾਣੀ ਦੇ ਵਿੱਚ ਉਤਾਰਿਆ ਵਾ ਤੇ ਇਹਦੇ ਰਾਹੀਂ ਜਿਹੜੇ ਪਸ਼ੂ ਆ ਜਿਹੜੇ ਘਰਾਂ ਦੇ ਵਿੱਚ ਫਸੇ ਸੀ ਉਹਨਾਂ ਨੂੰ ਅਸੀਂ ਕੱਢਣਾ ਸ਼ੁਰੂ ਕਰ ਦਿੱਤਾ।
ਕੀ ਕੀ ਲੱਗਦਾ ਕਿ ਹੁਣ ਜਿਹੜਾ ਇਹ ਪਾਣੀ ਪਹਿਲਾਂ ਨਾਲੋਂ ਵੱਧ ਰਿਹਾ ਵਾ, ਡਰ ਵੱਧ ਗਿਆ ਤੁਹਾਡਾ?
ਬਿਲਕੁਲ ਜੀ, ਘਰ ਜਿਹੜੇ ਹੁਣ ਡਿੱਗਣੇ ਪੱਟਣੇ ਸ਼ੁਰੂ ਹੋ ਗਏ ਆ ਤੇ ਪਸ਼ੂਆਂ ਦੇ ਉੱਪਰ ਕ- ਕ- ਦੁਬਾਰਾ ਵੀ ਗਿਰ ਸਕਦੀਆਂ ਵਾ, ਤੇ ਪਾਣੀ ਜਿਹੜਾ ਬਹੁਤ ਜ਼ਿਆਦਾ ਜਿਹੜੇ ਹਾਲਤ ਆ ਘਰਾਂ ਦੀ ਖਸਤਾ ਹੋ ਚੁੱਕੀ ਆ ਤੇ ਡਰ ਲੋਕਾਂ ਦੇ ਵਿੱਚ ਪੈਦਾ ਹੋ ਗਿਆ ਵਾ। ਇਸ ਕਰਕੇ ਬਹੁਤ ਸਾਰੇ ਫੋਨ ਆ ਰਹੇ ਸੀ ਤੇ ਹੁਣ ਇਹ ਜਿਹੜੇ ਕੱਲ੍ਹ ਵੀ ਕੁਝ ਡੰਗਰ ਲੈ ਕੇ ਆਏ ਆ, ਪਸ਼ੂ ਲੈ ਕੇ ਆਏ ਆ, ਤੇ ਅੱਜ ਜਿਹੜੇ ਹੁਣ ਸ਼ਿਪ ਰਾਹੀਂ ਜਿਹੜੇ ਆ ਇਹਨਾਂ ਨੂੰ ਸ਼ੁਰੂ ਕਰ ਦਿੱਤਾ ਗਿਆ।
ਤੁਸੀਂ ਤੁਸੀਂ ਲਗਾਤਾਰ ਅੰਦਰ ਹਰੇਕ ਘਰ 'ਚ ਜਾਂਦੇ ਹੋ, ਕਿੰਨੇ ਕੁ ਲੋਕ ਜਿਹੜੇ ਅੰਦਰ ਨੇ ਉਹ ਬਾਹਰ ਆਉਣਾ ਚਾਹੁੰਦੇ, ਜਿਹੜੇ ਜਾਨਵਰ ਕਿੰਨੇ ਕੁ ਅੰਦਰ ਨੇ?
ਜਾਨਵਰ ਕਹਿ ਲਈਏ ਕਿ ਪੰਜਾਹ ਪਰਸੈਂਟ ਦੇ ਤਕਰੀਬਨ ਅੰਦਰ ਹੀ ਹੈ ਜੀ ਹਾਲੇ ਤੱਕ, ਤੇ ਜਿਹੜਾ ਘ ਲੋਕ ਆ ਜਿਹੜੇ ਉਹ ਅੱਸੀ ਪਰਸੈਂਟ ਅੰਦਰ ਆ ਜੀ। ਤੇ ਪ੍ਰਸ਼ਾਸਨ ਪੂਰਾ ਸਹਿਯੋਗ ਕਰ ਰਿਹਾ ਵਾ, ਇਹਨਾਂ ਨੂੰ ਬਾਹਰ ਲਿਆਉਣ ਵਾਸਤੇ ਲਿਆਂਦਾ ਵੀ ਆ, ਪਰ ਲੋਕ ਆਪਣਾ ਘਰ ਘਰ ਨਹੀਂ ਛੱਡਣਾ ਚਾਹੁੰਦੇ। ਤਾਂ ਹੁਣ ਜਦੋਂ ਮਜਬੂ ਜ਼ਿਆਦਾ ਸਥਿਤੀ ਸਿਰ ਤੋਂ ਪਾਣੀ ਜਿੱਦਾਂ ਕਹਿਣ ਲੈਂਦੇ ਲੰਘ ਜਾਂਦਾ, ਤੇ ਫਿਰ ਇਹ ਜਿਹੜਾ ਹੁਣ ਲੋਕਾਂ ਨੇ ਘਰ ਨਾ ਛੱਡਣ ਨੂੰ ਸ਼ੁਰੂ ਕਰ ਦਿੱਤੇ, ਪਸ਼ੂ ਵੀ ਬਾਹਰ ਲਿਆਂਦੇ ਆ। ਜਿਹਨਾਂ
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਇਹਨਾਂ ਲੋਕਾਂ ਦੀ ਫਸਲ ਬਰਬਾਦ ਹੋ ਗਈ। ਉਸ ਤੋਂ ਬਾਅਦ ਜ਼ਿਆਦਾਤਰ ਜਿਹੜੇ ਕਿਸਾਨ ਆ ਨਾ ਉਹ ਇੱਕ ਜਾਂ ਦੋ ਏਕੜ ਵਾਲੇ ਨੇ, ਜਿਨ੍ਹਾਂ ਦਾ ਮੇਨ ਜਿਹੜਾ ਬਾਅਦ ਵਿੱਚ ਕਿ ਪਾਲਣ ਪੋਸ਼ਣ ਜੇ ਪਾਲਣ ਕਰਨ ਵਾਸਤੇ ਇਹ ਜਿਹੜੇ ਜਾਨਵਰ ਨੇ, ਮੱਝਾਂ ਗਾਵਾਂ ਨੇ, ਇਹਨਾਂ ਦੇ ਦੁੱਧ ਦੇ ਉੱਪਰ ਇਹ ਆਪਣਾ ਗੁਜ਼ਾਰਾ ਕਰਦੇ ਨੇ। ਤਾਂ ਹੁਣ ਇਹਨਾਂ ਨੂੰ ਇਹ ਡਰ ਲੱਗਣ ਲੱਗ ਪਿਆ ਕਿ ਇੱਥੇ ਜਿਹੜਾ ਪਾਣੀ ਵੱਧ ਰਿਹਾ ਔਰ ਉਹਦੇ ਨਾਲ ਜਿਹੜਾ ਨੁਕਸਾਨ ਨਾ ਹੋ ਜਾਵੇ, ਇਹ ਜਿਹੜੇ ਇਹਨਾਂ ਦੇ ਜਾਨਵਰ ਹੈ ਉਹ ਖਰਾਬ ਨਾ ਹੋ ਜਾਣ, ਤਾਂ ਉਹ ਬਾਹਰ ਲੈ ਕੇ ਆ ਰਹੇ ਨੇ। ਭਾਜੀ, ਕਿੰਨੇ ਜਾਨਵਰ ਔਰ ਗੁਜ਼ਾਰਾ ਕੀ ਹੈ ਤੁਹਾਡਾ?
ਜਾਨਵਰ ਚਾਰ ਮੱਝਾਂ, ਦੋ ਤਿੰਨ ਗਾਈਆਂ ਵਾ। ਇਹ ਜ਼ਮੀਨ ਤੇ ਹੈਗੀ ਦਸ ਕਿੱਲੇ।
ਜ਼ਮੀਨ ਕਿੰਨੀ ਤੁਹਾਡੀ? ਠੀਕ ਹੈ ਜੀ।
ਤੇ ਇਹਦਾ ਕਰਕੇ ਡੰਗਰਾਂ ਨੂੰ ਤੰਗੀ ਬਹੁਤ, ਦਸ ਦਿਨ ਹੋ ਗਏ ਡੰਗਰ ਪਾਣੀ ਦੇ ਵਿੱਚ ਹੀ। ਉਹ ਤੁਸੀਂ ਵੇਖ ਲਓ ਮੱਝ ਤਾਜ਼ੀ ਸੂਈ ਹੋਈ ਹੈ ਵੀ ਸਵੇਰੇ ਪਾਣੀ ਦੇ ਵਿੱਚ ਸੂਈ ਹੋਈ ਆ। ਕਿਤੇ ਡੰਗਰ ਜਾਣੀ ਕਿ ਪੈਰ ਰੱਖਣ ਨੂੰ ਸੁੱਕਾ ਥਾਂ ਨਹੀਂ ਕਿਤੇ ਬਚਿਆ। ਤੇ ਜਿਹਨੇ ਸਾਨੂੰ ਰਾਣਾ ਇੰਦਰ ਪ੍ਰਤਾਪ ਨੇ ਦਿੱਤਾ ਸਾਨੂੰ ਬੇੜਾ, ਦੋ ਹਜ਼ਾਰ ਤੇਈ 'ਚ ਵੀ ਦਿੱਤਾ ਸੀ, ਉਦੋਂ ਵੀ ਸਾਡਾ ਬਹੁਤ ਸਹਾਇਤਾ ਕੀਤੀ ਹੈ ਬੇੜੇ ਨੇ। ਤੇ ਹੁਣ ਵੀ ਲਗਾਤਾਰ ਜਿਹੜੇ ਕੋਈ ਮੰਨ ਲਾ ਕਿਸੇ ਟਰੈਕਟਰ ਫਸਿਆ, ਕਿਸੇ ਦਾ ਸਮਾਨ ਫਸਿਆ, ਇੱਥੇ ਲਿਆਂਦਾ ਜਾ ਰਿਹਾ। ਹੁਣ ਤੁਸੀਂ ਵੇਖ ਲਓ ਵੀ ਅੱਠ ਦਸ ਡੰਗਰ ਇਹਦੇ ਤੇ ਆ ਗਏ ਵਧੀਆ, ਤੇ ਜੇ ਨਾ ਹੁੰਦੇ ਤੇ ਡੰਗਰ ਰੁੜ ਜਾਣੇ।
ਕਿੰਨੇ ਗੇੜੇ ਲੱਗ ਚੁੱਕੇ ਹੁਣ ਤੱਕ, ਕਿੰਨੇ ਕੁ ਲੋਕ ਅਹ, ਮਤਲਬ ਇਦਾਂ ਕੱਢ ਚੁੱਕੇ ਸੀ?
ਬਹੁਤ ਆ ਚੁੱਕੇ, ਜਾਣੀ ਕਿ ਮੰਨ ਲਓ ਕਾਫੀ ਘਰ ਆ ਚੁੱਕੇ ਆ, ਅੱਧਿਓਂ ਜ਼ਿਆਦਾ ਘਰ ਜਿਹੜੇ ਨਾ ਇਸ 'ਤੇ ਸਮਾਨ ਸਮੂਨ ਆਪਣਾ ਲਿਆ ਚੁੱਕੇ ਆ। ਇਸ ਕਰਕੇ ਰਾਣਾ ਇੰਦਰ ਪ੍ਰਤਾਪ ਦਾ ਬਹੁਤ ਧੰਨਵਾਦ ਕਰਦੇ ਆ ਜਿੰਨੇ ਬੇੜਾ, ਤੇ ਜੇ ਬੇੜਾ ਨਾ ਹੁੰਦਾ ਫਿਰ ਡੰਗਰ ਨਹੀਂ ਆਉਣੇ ਉੱਤੇ। ਤੇ ਇਹ ਸਮਝੋ ਦਸ ਦਸ ਫੁੱਟ ਪਾਣੀ ਆ ਘਰਾਂ ਦੇ ਲਾਗੇ। ਤੇ
ਹੁਣ ਕੀ ਲੱਗਦਾ, ਪਾਣੀ ਵੱਧ ਰਿਹਾ, ਘਟ ਰਿਹਾ?
ਹਾਂਜੀ, ਪਾਣੀ ਵੱਧਦਾ, ਲਗਾਤਾਰ ਪਾਣੀ ਵੱਧਦਾ ਜਾਂ ਘਟਦਾ ਨਹੀਂ ਪਾਣੀ ਲਗਾਤਾਰ। ਇੱਕ ਵਾਰੀ ਜੇ ਦੋ ਇੰਚ ਲੈਂਦਾ ਤੇ ਫਿਰ ਅੱਧਾ ਫੁੱਟ ਵੱਧ ਜਾਂਦਾ ਹੈ।
ਡਰ ਵੱਧ ਗਿਆ ਕਿ ਨਾ?
ਹਾਂਜੀ, ਡਰ ਲੋਕਾਂ ਦਾ ਬਹੁਤ ਵੱਧ ਚੁੱਕਾ ਆ। ਲੋਕ ਜਿਵੇਂ ਕਮਰੇ ਕਮਰੇ ਕਈਆਂ ਦੇ ਪਾੜ ਗਏ ਆ, ਜੇ ਉੱਤੇ ਲੋਕ ਸੌਂਦੇ ਕਮਰਿਆਂ ਦੇ ਉੱਤੇ ਤਾਂ ਡਰ ਰਹਿੰਦਾ ਫਿਰ ਕਮਰਿਆਂ ਡਿੱਗ ਪੈਣ।
ਬਾਰਿਸ਼ ਵੀ ਹੈ।
ਹਾਂ, ਬਾਰਿਸ਼ ਉੱਪਰ ਬਾਰਿਸ਼ ਵੀ ਹੈ ਨਾ, ਥੱਲੇ ਵੀ ਪਾਣੀ ਆ ਤੇ ਉੱਪਰ ਮੀਂਹ ਦਾ ਪਾਣੀ ਆ।
ਲੋਕ ਘਰਾਂ ਚੋਂ ਬਾਹਰ ਕਿਉਂ ਨਹੀਂ ਆ ਰਹੇ?
ਜਿਨ੍ਹਾਂ ਦੇ ਥੋੜ੍ਹੇ ਬਾਹਲੇ ਉੱਪਰ ਘਰ ਆ, ਲੋਕਾਂ ਸਮਾਨ ਸਮੂਨ ਆਪਣਾ ਬਹੁਤ ਇਕੱਠਾ ਕੀਤਾ, ਉਹ ਛੱਡਣ ਨੂੰ ਨਹੀਂ ਜੀਅ ਕਰਦਾ ਲੋਕਾਂ ਦਾ ਘਰ। ਇਸ ਕਰਕੇ ਨਾ ਕਈ ਨਹੀਂ ਆਉਣਾ ਚਾਹੁੰਦੇ। ਜਿਨ੍ਹਾਂ ਦੀ ਮਜਬੂਰੀ ਬਣ ਜਾਂਦੀ, ਜਿਵੇਂ ਡੰਗਰ ਪਾਣੀ 'ਚ ਆ, ਉਹਨਾਂ ਨੂੰ ਫਿਰ ਮਜਬੂਰੀ ਖਾਤਰ ਆਉਣਾ ਪੈਂਦਾ ਹੈ।
ਚਲੋ ਦੇਖੋ, ਇਹ ਗੱਲ ਕੀਤੀ ਜਾਵੇ ਇਹ ਬੇੜੇ ਦੇ ਉੱਪਰ ਤੁਸੀਂ ਦੇਖੋਗੇ ਇਸ ਟਾਈਮ ਅੱਠ ਤੋਂ ਦਸ ਜਿਹੜੇ ਅ, ਪਸ਼ੂ ਜਿਹੜੇ ਲੈ ਕੇ ਵਾਪਸ ਆ ਰਹੇ ਆ। ਔਰ ਅਗਰ ਕਹਿੰਦੇ ਕਿ ਜੇ ਬੇੜਾ ਨਾ ਹੁੰਦਾ ਤਾਂ ਸ਼ਾਇਦ ਇਹਨਾਂ ਪਸ਼ੂਆਂ ਨੂੰ ਬਾਹਰ ਕੱਢਣਾ ਔਖਾ ਹੋ ਜਾਂਦਾ। ਤਾਂ ਭਾਜੀ ਨੇ ਸਾਡੇ ਨਾਲ, ਭਾਜੀ ਬੇੜੇ ਬਾਰੇ ਗੱਲ ਕਰਦੇ ਹਾਂ, ਕਾਫੀ ਵੱਡਾ ਬੇੜਾ, ਕੀ ਕਪੈਸਿਟੀ ਕੀ ਹੈ ਇਹਦੀ?
ਇਹਦੀ ਵੀਹ ਕੁ ਟਨ ਕਪੈਸਿਟੀ ਹੈਗੀ ਹੈ ਜੀ, ਤੇ ਇਹਦੇ ਤੇ ਅਸੀਂ ਦਸ ਦਸ ਟਨ ਦੇ ਬੈਗ ਵੀ ਲੱਦੇ ਸੀਗੇ ਰੇਤਾ ਦੇ ਪਿਛਲੇ ਸਾਲ, ਯਾਨੀ ਕਿ ਤੇਈ ਦੇ ਵਿੱਚ। ਤੇ ਇਹ ਐਕਚੁਅਲੀ ਰਾਣਾ ਇੰਦਰ ਪ੍ਰਤਾਪ ਸਿੰਘ ਕਾਫੀ ਟੈਕਨੀਕਲ ਮਾਈਂਡ ਹੈਗੇ ਆ, ਤੇ ਤੇਈ ਦੇ ਵਿੱਚ ਇਹਨਾਂ ਨੇ ਸਲਾਹ ਕੀਤੀ ਸੀ ਕਿ ਹੰਸਪਾਲ ਜੀ, ਤੁਸੀਂ ਕੋਈ ਇਹੋ ਜਿਹੀ ਚੀਜ਼ ਤਿਆਰ ਕਰੀਏ ਕਿ ਜਿਹੜੀ ਮਲਟੀਪਰਪਜ਼ ਯੂਜ਼ ਹੋ ਜਾਵੇ, ਕਿਉਂਕਿ ਉਦੋਂ ਇੱਕ ਬੰਨ੍ਹ ਤੋਂ ਦੂਜੇ ਬੰਨ੍ਹ ਤੋਂ ਟੁੱਟੇ ਤੱਕ ਲਿਜਾਣ ਤੱਕ ਲਈ ਪੋਕਲੇਨ ਵਗੈਰਾ ਵੀ ਲਿਜਾਣੀ ਔਖੀ ਹੋਈ ਹੋਈ ਸੀਗੀ। ਫਿਰ ਇਹਦੇ ਅਸੀਂ ਇਹ ਕੀਤਾ, ਚਾਰ ਕੁ ਦਿਨ ਦੇ ਵਿੱਚ ਤਿਆਰ ਕਰ ਦਿੱਤਾ ਸੀ ਆਰ ਸੀ ਐਫ ਦੇ ਵਿੱਚ। ਤੇ
ਤੇ ਇਹਨੂੰ ਚੱਲਣ ਲਈ ਜਿਹੜਾ ਆਪਾਂ ਕਹਿੰਦੇ ਕਿ ਪਾਣੀ ਦਾ ਕੋਈ ਲੈਵਲ ਵੀ ਚਾਹੀਦਾ ਹੁੰਦਾ, ਕਿਉਂਕਿ ਬਿਲਕੁਲ ਅ, ਕਈ ਆਪਾਂ ਛੋਟੀ ਬੋਟ ਦੇਖਦੇ ਹਾਂ, ਉਹ ਥੋੜ੍ਹੇ ਬਹੁਤੇ ਅ, ਪਾਣੀ ਵਿੱਚ ਤਾਂ ਉਹ ਜਾਮ ਹੋ ਜਾਂਦੀ।
ਇਹ ਹੈਗਾ ਤਕਰੀਬਨ ਨਾ ਚਾਰ ਕੁ ਫੁੱਟ ਉੱਚਾ ਹੈਗਾ ਵਾ, ਤੇ ਹੁਣ ਇਹ ਸਿਰਫ ਛੇ ਟਨ ਵਜਨ ਹੈਗਾ ਤੇ ਛੇ ਇੰਚ ਹੀ ਡੁੱਬਾ ਵਾ।
ਔਰ ਕਿੰਨਾ ਮੰਨ ਅ, ਮੰਨ ਕੇ ਚੱਲੀਏ ਜੀ ਪਾਣੀ ਹੋਣਾ ਅ, ਹੋਵੇਗਾ, ਕਿੰਨੇ ਫੁੱਟ ਉੱਚਾ ਹੋਏਗਾ ਤਾਂ ਇਹ ਇਹ ਚੱਲ ਸਕਦਾ?
ਇਹ ਦੋ ਕੁ ਫੁੱਟ ਵੀ ਪਾਣੀ ਹੋਵੇ ਚੱਲ ਜਾਂਦਾ ਵਾ।
ਠੀਕ ਹੈ। ਔਰ ਇਸ ਟਾਈਮ ਜਿਹੜੀ ਕੋਸ਼ਿਸ਼ ਇਹੀ ਹੈ ਕਿ ਲੋਕਾਂ ਦੇ ਜਿਹੜੇ ਜਾਨਵਰ ਆ ਜਾਂ ਉਹਨਾਂ ਦੇ ਜਿਹੜੇ ਕਾਰੋਬਾਰੀ ਕਹਿ ਲਈਏ ਕਿ ਇਹਨਾਂ ਨੂੰ ਬਾਹਰ ਕੱਢ ਲਿਆ ਜਾਵੇ।
ਬਿਲਕੁਲ ਜੀ ਬਿਲਕੁਲ, ਇਹੀ ਹੈਗਾ ਵਾ ਕਿ ਯਾਨੀ ਕਿ ਜੇ ਆਪਾਂ ਹੈਗੇ ਆ ਤਾਂ ਭਲਾ ਹੋਣਾ ਚਾਹੀਦਾ ਦੁਨੀਆ ਦਾ, ਯਾਨੀ ਕਿ ਸਾਰੇ ਨੂੰ ਰਲ ਮਿਲ ਕੇ ਚੱਲਣਾ ਚਾਹੀਦਾ। ਬਾਕੀ ਇਨ ਸਕੋਪ ਅਸੀਂ ਪੱਚੀ ਤੋਂ ਤੀਹ ਕਿਸ਼ਤੀਆਂ ਹੋਰ ਛੋਟੀਆਂ ਬਣਾ ਕੇ ਦੇ ਰਹੇ ਹਾਂ ਫੈਕਟਰੀ ਤੋਂ, ਆਪਣੇ ਹੰਸਪਾਲ ਟ੍ਰੇਡਰਸ ਤੋਂ।
ਚਲੋ ਸ਼ੁਕਰੀਆ ਜੀ, ਬਹੁਤ ਬਹੁਤ ਮਦਦ ਕਰਦੇ ਹੋ ਤੁਸੀਂ ਲੋਕਾਂ ਦੀ। ਤਾਂ ਇਹ ਭਾਜੀ ਹੁਣੀ ਜਿਨ੍ਹਾਂ ਵੱਲੋਂ ਜਿਹੜੇ ਇਹ ਬੇੜੇ ਔਰ ਇੱਥੇ ਹੋਰ ਕਿਸ਼ਤੀਆਂ ਜਿਹੜੀਆਂ ਬੋਟ ਆਪਾਂ ਕਹਿ ਲੈਂਦੇ ਆ, ਉਹ ਵੀ ਦਿੱਤੀ ਗਈ ਹੈ ਕਿ ਲੋਕਾਂ ਦੀ ਮਦਦ ਹੋ ਸਕੇ। ਆਪਾਂ ਪੰਜਾਬ ਦੀ ਧਰਤੀ ਨੂੰ ਅ, ਕਹਿ ਲਈਏ ਕਿ ਸਲਾਮ ਕਰਦੇ ਹਾਂ ਕਿ ਜਿਹਦੇ ਵਿੱਚ ਅ, ਇੰਨੇ ਲੋਕ ਜੇ ਆਪਾਂ ਕਹਿੰਦੇ ਆਫਤ ਵਿੱਚ ਘਿਰਦੇ ਨੇ ਤਾਂ ਮਦਦ ਕਰਨ ਵਾਲੇ ਵੀ ਲੱਖਾਂ ਆ ਜਾਂਦੇ ਨੇ। ਤਾਂ ਉਹਨਾਂ ਦੇ ਵਿੱਚੋਂ ਇਹ ਭਾਈ ਸਾਹਿਬ ਵੀ ਨੇ ਜਿਹੜੇ ਇਹਨਾਂ ਲੋਕਾਂ ਦੇ ਜਿਹੜੇ ਅ, ਜਾਨਵਰ ਆ, ਇਹਨਾਂ ਲੋਕਾਂ ਨੂੰ ਬਾਹਰ ਕੱਢ ਕੇ ਅ, ਇਹਨਾਂ ਦੀ ਮਦਦ ਕਰ ਰਹੇ ਨੇ।